ਮੈਂ ਸਿਮਰਨ ਮਹਾਂਤ ਪਟਿਆਲੇ ਤੋਂ ਹਾਂ ਤੇ ਮੇਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੇਰਾ ਡਿਸਪਿਊਟ ਇਹਦੇ ਨਾਲ ਮਿੱਠੂ ਨਾਲ ਚੱਲ ਰਿਹਾ ਹੈ ਮਿੱਠੂ ਲੱਡੇ ਨਾਲ ਜਿਹੜਾ ਆਪਣਾਨੂੰ ਇੱਕ ਫਰਜੀ ਸਰਪੰਚ ਜਾਂ ਆਪਣਾ ਯੂਥ ਕਾਂਗਰਸ ਦਾ ਆਪਣਾਨੂੰ ਪ੍ਰਧਾਨ ਦੱਸਦਾ ਫਰਜੀ ਇਸ ਬੰਦੇ ਨੇ ਸਾਡੇ ਨਾਲ 50-60 ਲੱਖ ਦੀ ਠੱਗੀ ਲਾ ਕੇ ਇਹ ਆਰਾਮ ਨਾਲ ਸ਼ਾਂਤੀ ਨਾਲ ਇਥੇ ਕਾਂਗਰਸ ਦੇ ਵਿੱਚ ਸੱਤਾ ਦੇ ਵਿੱਚ ਆ ਕੇ ਆਪਣੇ ਟਪੂਸੀਆਂ ਮਾਰਦਾ ਫਿਰਦਾ ਲੋਕਾਂ ਨੂੰ ਮਿਸ ਗਾਈਡ ਕਰ ਰਿਹਾ ਹੈ ਔਰ ਲੋਕਾਂ ਨੂੰ ਇਹ ਕਹਿਣਾ ਚਾਹ ਰਿਹਾ ਹੈ ਕਿ ਮੈਂ ਆਪਣਾ ਇਹ ਸਰਪੰਚੀ ਦੀ ਇਲੈਕਸ਼ਨ ਲੜਨੀ ਹੈ ਔਰ ਉਸ ਤੋਂ ਬਾਅਦ ਮੈਂ ਐਮਐਲਏ ਦੀ ਲੜਨੀ ਹੈ ਔਰ ਬੜੇ ਬੜੇ ਖਾਬ ਦੇਖ ਰਿਹਾ ਕਿਦੇ ਸਿਰ ਤੇ 50 ਲੱਖ ਰੁਪਏ ਦੇ ਸਿਰ ਦੇ ਉੱਤੇ ਜਿੱਦੀ ਇਨਵੈਸਟੀਗੇਸ਼ਨ ਪਹਿਲਾਂ ਬੀਓਆਈ ਨੇ ਵੀ ਕੀਤੀ ਬਿਊਰੋ ਆਫ ਇਨਵੈਸਟੀਗੇਸ਼ਨ ਇਹਦੇ ਉੱਤੇ ਪਰਚਾ ਵੀ ਦਰਜ ਹੋਇਆ ਔਰ ਇਹ ਜੇਲ ਵੀ ਕੱਟ ਕੇ ਆਇਆ ਹੈ ਸੋ ਇਹ ਖੈਰਾ ਸਾਹਿਬ ਨੂੰ ਅਸੀਂ ਅੱਜ ਦੋ ਰੋਜ਼ ਨੇ ਖੈਰਾ ਸਾਹਿਬ ਦੀ ਮੀਟਿੰਗ ਰੱਖੀ ਹੋਈ ਸੀ ਮੇਰਾ ਮੋਟਿਵ ਇਹ ਹੀ ਸੀ ਕਿ ਖੈਰਾ ਸਾਹਿਬ ਨੂੰ ਔਰ ਜਾ ਕੇ ਪਿੰਡ ਵਾਲਿਆਂ ਨੂੰ ਅਸੀਂ ਇਹ ਜਾਣੋ ਕਰਵਾਈਏ ਕਿ ਇਹ ਬੰਦਾ ਕਿੰਨਾ ਘਟੀਆ ਇਨਸਾਨ ਹੈ ਸਾਡੇ ਕੋਲ ਇਹਦੀ ਸਾਰੇ ਪ੍ਰੂਫ ਨੇ ਸਾਰੀਆਂ ਬੈਂਕ ਦੇ ਟ੍ਰਾਂਜੈਕਸ਼ਨਸ ਨੇ ਜੋ Google Pay ਦੇ ਟ੍ਰਾਂਜੈਕਸ਼ਨਸ ਨੇ ਔਰ ਉਸ ਤੋਂ ਇਲਾਵਾ ਸਾਰੀਆਂ ਫੋਟੋਆਂ ਨੇ ਮੈਰिज ਕਰਵਾਈ ਸੀ ਕਿ ਮੇਰੇ ਨਾਲ ਧੱਕੇ ਨਾਲ ਔਰਤਾਂ ਦਾ ਮੈਰिज ਕਰਵਾ ਕੇ ਇਹਨੇ ਸਾਡੇ ਨਾਲ ਬਹੁਤ ਮੇਰੇ ਨਾਲ ਪੈਸਾ ਲੁੱਟਮਾਰ ਕਰਕੇ ਇਹਨੇ ਮੈਨੂੰ ਸੜਕਾਂ ਦੇ ਉੱਤੇ ਛਾੜ ਦਿੰਦਾ ਇਸ ਬੰਦੇ ਅੱਜ ਇਹਨਾਂ ਨੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜੀ ਦੀ ਲੱਡੇ ਪਿੰਡ ਦੇ ਵਿੱਚ ਤੇ ਸੁਖਪਾਲ ਖਹਿਰਾ ਜੀ ਨੂੰ ਮੈਂ ਇਹ ਹੀ ਦੱਸਣਾ ਚਾਹੁੰਦੀ ਸੀ ਖਹਿਰਾ ਸਾਹਿਬ ਨੂੰ ਕਿ ਵੀ ਇਹ ਕਿੰਨਾ ਕਰਪਟਡ ਬੰਦਾ ਹੈ ਕਿਉਂਕਿ ਉਹਨਾਂ ਲੋਕਾਂ ਨੂੰ ਹੀ ਮਿਸ ਗਾਈਡ ਕਰਦਾ ਕਿ ਨਹੀਂ ਜੀ ਮੇਰਾ ਉਹਨਾਂ ਨਾਲ ਫੈਸਲਾ ਹੋ ਚੁੱਕਿਆ ਵੀ ਜੋ ਮੇਰਾ ਲੈਣ-ਦੇਣ ਸੀ ਮੈਂ ਸਾਰਾ ਦਿੱਤਾ ਸਾਡੇ ਕੋਲ ਕੋਈ ਲੈਣ-ਦੇਣ ਨਹੀਂ ਹੋਇਆ ਕੋ ਕੁਝ ਨਹੀਂ ਹੋਇਆ ਪੈਸੇ ਦੇ ਕੋਲ ਨੇ ਔਰ ਇਹ ਲੋਕਾਂ ਨੂੰ ਮਿਸ ਗਾਈਡ ਕਰਦਾ ਪਿਆ ਜਦੋਂ ਅਸੀਂ ਸੁਖਪਾਲ ਖਹਿਰਾ ਦੇ ਮੀਟਿੰਗ ਦੇ ਵਿੱਚ ਅਸੀਂ ਪਹੁੰਚੇ ਉੱਥੇ ਰੈਲੀ ਦੇ ਵਿੱਚ ਤਾਂ ਰੈਲੀ ਦੇ ਵਿੱਚ ਮੇਰੇ ਨਾਲ ਮੇਰੇ 3-4 ਸਾਥੀ ਸੀਗੇ ਜਦੋਂ ਮੈਂ ਖਹਿਰਾ ਸਾਹਿਬ ਕੋਲ ਗਈ ਕਿ ਮੈਨੇ ਆਪਣਾ ਆਪਣਾ ਪੱਖ ਪੇਸ਼ ਕਰਨਾ ਵੀ ਮੈਨੂੰ ਪੱਖ ਪੇਸ਼ ਕਰਨ ਦੋ ਇਹਨੇ ਉੱਥੇ ਆਪਣੇ ਗੁੰਡੇ ਤੇ ਕੁਝ ਇਸ ਤਰ੍ਹਾਂ ਦੀ ਲੇਡੀਆਂ ਖੜਾਈਆਂ ਹੋਈਆਂ ਸੀ ਕਰੈਕਟਰਲੈਸ ਲੇਡੀਆਂ ਜਿਨ੍ਹਾਂ ਨੇ ਮੇਰੇ ਚੇਲਿਆਂ ਨਾਲ ਵੀ ਤੇ ਮੇਰੇ ਨਾਲ ਵੀ ਬਹੁਤ ਉੱਥੇ ਹੁੱਲੜਬਾਜੀ ਕੀਤੀ ਸਾਡੇ ਨਾਲ ਤਾਂ ਕਾਮੋਕੀਂ ਕੀਤੀ ਉੱਥੇ ਗਿਆ ਨਾਲ ਔਰ ਮੇਰੇ ਹੱਥ ਚੋਂ ਮਾਈਕ ਖੋਹ ਲਿੱਤਾ ਗਿਆ ਖੇਰਾ ਸਾਹਿਬ ਨੇ ਮੈਂ ਇਹ ਇੱਕ ਗੱਲ ਇਹ ਕਹਿਣਾ ਚਾਹਨੀ ਹੈ ਵੀ ਐਡੇ ਵੱਡੇ ਲੀਡਰ ਨੇ ਲੋਕਾਂ ਕੋਲ ਲੀਡਰ ਨੁੱਤਾ ਮੇਰਾ ਦੁੱਖ ਸੁਣਨਾ ਚਾਹੀਦਾ ਸੀ ਉਹ ਵੋਟਾਂ ਦੇ ਆਪਣੀ ਵੋਟਾਂ ਕਰਕੇ ਦੇਖੋ ਵੋਟਾਂ ਮੰਗਣ ਦੇ ਲਾਲਚ ਦੇ ਵਿੱਚ ਉਹਨਾਂ ਨੇ ਮੈਨੂੰ ਹੀ ਨਹੀਂ ਸੁਣਿਆ ਨਾ ਘੱਟੋ ਘੱਟ ਐਟ ਲਿਸਟ ਜ਼ਰੂਰ ਤੇ ਤੋਂ ਕੰਮ ਕੀ ਹੋਈ ਹੈ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਕੇ ਉਹਨਾਂ ਨੂੰ ਐਟ ਲਿਸਟ ਰੁਕਵਾ ਤਾਂ ਸਕਦੇ ਸੀ ਨਾ ਕਿ ਇਸ ਤਰ੍ਹਾਂ ਦੇ ਲੀਡਰ ਹੁੰਦੇ ਹੁੰਦੇ ਨੇ ਇਸ ਤਰ੍ਹਾਂ ਦੇ ਲੋਕਾਂ ਨੂੰ ਨਾਂ ਲਾ ਲਾ ਕੇ ਸਾਡਾ ਬੇੜਾ ਘਰ ਕਰਵਾਣਗੇ ਕਿ ਨਰ ਸਮਾਜ ਦਾ ਕੀ ਗੱਲ ਐ ਐਲਜੀਬਿਲਟੀ ਜਿਹੜਾ ਕਿਉ ਹੈ ਇਹ ਲੋਕ ਸੋਚਦੇ ਨੇ ਕਿ ਇਹਨਾਂ ਦੇ ਜਿਹੜੇ ਰਾਈਟਸ ਨੇ ਉਹਨਾਂ ਨੂੰ ਪ੍ਰੋਪਰ ਇੰਪਲੀਮੈਂਟ ਨਹੀਂ ਕੀਤਾ ਜਾਂਦਾ ਸੋ ਇਹੀ ਚੀਜ਼ਾਂ ਦਾ ਨਜਾਇਜ਼ ਫਾਇਦਾ ਠਾ ਕੇ ਇਹ ਲੋਕ ਸਾਡੇ ਨਾਲ ਇਹ ਅਤਿਆਚਾਰ ਕਰ ਰਹੇ ਨੇ ਬੋਲੋ ਧੂਰੀ ਥਾਣੇ ਦੇ ਵਿੱਚ ਆਈਆਂ ਸਦਰ ਦੇ ਵਿੱਚ ਅਰੇ ਇੱਥੇ ਮੈਂ ਆਪਣਾ ਆਪਣਾ ਕੇ ਇੱਕ ਕੰਪਲੀਟ ਦਿੱਤੀ ਹੈ ਵੀ ਸਾਡੇ ਨਾਲੇ ਧੱਕਾ ਮੂਕੀ ਕੀਤੀ ਹੈ ਮੇਰੇ ਉੱਥੇ ਗੱਡੀ ਦੇ ਵਿੱਚ ਇਹਨਾਂ ਨੇ ਮੇਰੇ ਚੇਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਹੈ ਤੇ ਸਾਡਾ ਮੇਰੇ ਚੇਲਿਆਂ ਦਾ ਪਰਸ-ਪੋਰਸ ਸਮਾਨ ਸਮੋਣ ਮੁੰਡਿਆਂ ਨੇ ਜੋ ਉੱਥੇ ਲੇਡੀਜ਼ ਖੜਾਈਆਂ ਹੋਈਆਂ ਸੀਗੀਆਂ ਇਸ ਤਰ੍ਹਾਂ ਦੀਆਂ ਤੇ ਮੁੰਡੇ ਖੜਾਏ ਸੀ ਗੁੰਡੇ ਟਾਈਪ ਦੇ ਤੇ ਉਹਨਾਂ ਨੇ ਬਹੁਤ ਮੀਸ ਬੀਵ ਕੀਤਾ ਉਹਨਾਂ ਦੇ ਪੈਸੇ ਵੀ ਖੋਹੇ ਨੇ ਤੇ ਮਾਰਕੁੱਟ ਵੀ ਉਹਨਾਂ ਨਾਲ ਕੀਤੀ ਹੈ ਮੇਰੇ ਮਗਰ ਹੌਲੜ ਬਾਜੀ ਕੀਤੀ ਹੈ ਤੇ ਮੈਂ ਉੱਥੋਂ ਆਪਣਾ ਜਾਨ ਬਚਾ ਕੇ ਆਈ ਆ